ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਨੇ, ਉਹ ਪੰਜਾਬ ਸਰਕਾਰ ਦੀ ਨਲਾਇਕੀ ਕਾਰਨ ਆਏ ਨੇ। ਢਾਈ ਸੌ ਕਰੋੜ ਖਾਣ ਦੇ ਚੱਕਰ ਦੇ ਵਿੱਚ ਇਹਨਾਂ ਨੇ ਪੱਚੀ ਹਜ਼ਾਰ ਕਰੋੜ ਨੂੰ ਹੱਥ ਫੇਰ ਲਿਆ ਤੇ ਜਿਹੜਾ ਪੱਚੀ ਹਜ਼ਾਰ ਕਰੋੜ ਸਾਡੇ ਪੰਜਾਬ ਦਾ ਬਰਬਾਦ ਹੋ ਗਿਆ। ਤੇ ਇਸ ਤੋਂ ਬਿਨਾਂ ਜਿਹੜਾ ਪੰਜ ਲੱਖ ਜਿਹੜਾ ਏਕੜ ਹੈ, ਉਹ ਸਾਡਾ ਫਸਲੀ ਰਕਬਾ ਮਾਰਿਆ ਗਿਆ ਅਤੇ ਸਾਢੇ ਤਿੰਨ ਲੱਖ ਜਿਹੜਾ ਸਾਡਾ ਜਾਨਵਰ ਮਾਰਿਆ ਗਿਆ, ਉਸ ਦਾ ਇਹ ਕਿਵੇਂ ਹਿਸਾਬ ਦੇਣਗੇ? ਕਿੱਥੇ ਜਾ ਕੇ ਇਹ ਉੱਪਰ ਰੱਬ ਨੂੰ ਵੀ ਜਾਨ ਦੇਣੀ ਹੈ? ਅਤੇ ਇਸ ਤੋਂ ਬਿਨਾਂ ਜਿਹੜਾ ਵੀਹ ਹਜ਼ਾਰ ਰੁਪਈਏ ਮੁਆਵਜ਼ਾ ਦੇਣ ਦੀ ਗੱਲ ਕੀਤੀ ਹੈ, ਕੋਝਾ ਮਜ਼ਾਕ ਹੈ ਕਿਸਾਨਾਂ ਨਾਲ। ਜਿਹੜਾ ਇਹ ਮਜ਼ਾਕ ਕੀਤਾ ਗਿਆ ਗਰੀਬਾਂ ਨਾਲ ਜਾਂ ਜਿਸ ਦਾ ਵੀ ਨੁਕਸਾਨ ਹੋਇਆ ਉਸ ਦੇ ਨਾਲ, ਵੀਹ ਹਜ਼ਾਰ ਰੁਪਈਆ ਏਕੜ ਦਾ ਮੁਆਵਜ਼ਾ, ਤੇ ਜਿਹੜੇ ਕਿਸਾਨਾਂ ਕੋਲ, ਕਿਸਾਨਾਂ ਤੋਂ ਬਿਨਾਂ ਜਿਸ ਕੋਲ ਜ਼ਮੀਨ ਨਹੀਂ ਹੈ, ਗਰੀਬ ਹੈ, ਉਸ ਦਾ ਘਰ ਜਿਹੜਾ ਢਾਹਿਆ ਗਿਆ, ਉਹਨਾਂ ਦੀ ਤਾਂ ਗੱਲ ਹੀ ਨਹੀਂ ਕੀਤੀ ਗਈ। ਜਿਹੜਾ ਬੱਕਰੀ ਦਾ ਜਿਹੜਾ ਮੁਆਵਜ਼ਾ ਦੇਣਾ ਸੀ, ਉਹ ਤਾਂ ਪਿਛਲੀ ਵਾਰ ਵੀ ਦੇਣਾ ਸੀ, ਦੋ ਹਜ਼ਾਰ ਤੇਈ ਦੇ ਵਿੱਚ ਵੀ ਦੇਣਾ ਸੀ। ਹੁਣ ਦੇਖਦੇ ਹਾਂ ਕਿ ਇਹ ਮੁਆਵਜ਼ਾ ਕਦੋਂ ਤੱਕ ਦਿੰਦੇ ਨੇ। ਕੀ ਕਹਿਣਾ ਪ੍ਰਤਾਪ ਸਿੰਘ ਬਾਜਵਾ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਸਾਨੂੰ ਨਹੀਂ ਛੇੜਨੀ ਚਾਹੀਦੀ ਕੰਟਰੋਵਰਸੀ ਜਿਹਦੇ ਨਾਲ ਇਹ ਕਹਿਣ ਕਿ ਜਾਣਬੁੱਝ ਕੇ ਜੇ ਕੰਮ ਹੋਇਆ ਤੇ ਨਾ ਸਾਡੀ ਅਸੈਂਬਲੀ ਸੈਸ਼ਨ ਆ ਰਿਹਾ ਕਿ ਚੋਰਾਂ ਦੀ ਸਰਕਾਰ ਨੂੰ ਪਹਿਲੇ ਲੰਮੇ ਪਾਵਾਂਗੇ। ਢਾਈ ਸੌ ਕਰੋੜ ਰੁਪਈਆ ਸਾਰਾ ਖਾ ਕੇ ਪੰਜਾਬ ਡੁਬੋਤਾ ਇਹਨਾਂ ਨੇ। ਪੱਚੀ ਹਜ਼ਾਰ ਕਰੋੜ ਦਾ ਨੁਕਸਾਨ ਇਹਨਾਂ ਨੇ ਢਾਈ ਸੌ ਕਰੋੜ ਰੁਪਈਆ ਖਾਣ ਪਿੱਛੇ ਪੱਚੀ ਹਜ਼ਾਰ ਕਰੋੜ ਦਾ ਨੁਕਸਾਨ ਕਰ ਦਿੱਤਾ। ਪੰਜ ਲੱਖ ਏਕੜ ਤੋਂ ਵੱਧ ਫਸਲ ਪ੍ਰਭਾਵਿਤ ਹੋ ਗਈ, ਸਾਢੇ ਤਿੰਨ ਲੱਖ ਤੋਂ ਵੱਧ ਜਾਨਵਰ ਸਾਡਾ ਮਾਰਿਆ ਗਿਆ, ਜ਼ਮੀਨਾਂ 'ਚ ਗਾਰ ਪੈ ਗਈ ਹੈ। ਹੁਣ ਕਹਿੰਦੇ ਰੇਤ ਕਿਸਾਨ ਦੀ ਰੇਤ ਹੋਏਗੀ, ਕਿਸਾਨ ਦੀ ਰੇਤ ਸੁਆਹ ਉਹਦੇ ਤੇ ਭਲ ਰੇਤ ਤੇ ਵਿਕ ਸਕਦੀ, ਭਲ ਕਿਸ ਤਰ੍ਹਾਂ ਵਿਕਣੀ? ਉਹਦੇ ਕੁਝ ਰੇਤ ਹੈ ਤੇ ਕੁਝ ਉਹਦੇ ਵਿੱਚ ਮਿੱਟੀ ਹੈ ਜੀ।
ਜੀ।
ਇਹਨੂੰ ਮੈਂ ਇਹਨੂੰ ਕਹੂੰਗਾ ਭਗਵੰਤ ਨੂੰ, ਕਿਤੇ ਆ ਕੇ ਤੇ ਵੇਖ ਕਿਹੜੀ ਰੇਤ ਵੇਚਣਗੇ ਕਿਸਾਨ। ਮੈਨੂੰ ਤੇ ਇਹ ਡਰ ਹੈ ਕਿ ਅਗਲੀ ਫਸਲ ਵੀ ਜਿਹੜੀ ਹੈ ਕਣਕ ਦੀ, ਇਹ ਵੀ ਨਹੀਂ ਬੀਜੀ ਜਾਣੀ ਕਿਸੇ ਕੋਲ। ਉਹ ਗਵਰਨਮੈਂਟ ਮਦਦ ਕਰੇ। ਇਹਨੇ ਵੀਹ ਹਜ਼ਾਰ ਵੇਖੋ ਮੰਗਦੇ ਸੀ ਇਹ, ਅਸੀਂ ਸਾਰੋਂ ਪਹਿਲੇ ਡਿਮਾਂਡ ਰੱਖੀ ਸੀ ਪੰਜਾਹ ਹਜ਼ਾਰ ਰੁਪਇਆ ਕਿੱਲੇ ਦਾ ਮੁਆਵਜ਼ਾ ਫਿਰ ਆਪ ਨੇ ਵੀ ਕਿਹਾ ਦੇਣਾ ਚਾਹੀਦਾ।
ਜੀ।
ਹੁਣ ਜਦੋਂ ਵਕਤ ਆਇਆ ਦੇਣ ਦਾ, ਹੁਣ ਕਿਹਾ ਵੀਹ ਹਜ਼ਾਰ ਦੇਵਾਂਗੇ ਕਿੱਲੇ ਦਾ, ਤੇ ਵੀਹ ਹਜ਼ਾਰ ਵੀ ਦੇਵਾਂਗੇ ਗਿਰਦੌਰੀਆਂ ਤੋਂ ਬਾਅਦ। ਤੇ ਮੈਂ ਇਹਨੂੰ ਯਾਦ ਕਰਾਉਣਾ ਚਾਹੁੰਦਾ, ਤੁਹਾਡਾ ਜਿਹੜਾ ਆਪ ਦਾ ਕਨਵੀਨਰ ਹੈ ਕੇਜਰੀਵਾਲ, ਇਹਨੇ ਕਿਹਾ ਸੀ ਕਿ ਵੀਹ ਹਜ਼ਾਰ ਰੁਪਇਆ ਤੇ ਅਸੀਂ ਇਮੀਡੀਏਟਲੀ ਗਿਰਦੌਰੀਆਂ ਤੋਂ ਪਹਿਲੇ ਘੱਲਦਾ, ਤੇ ਅਸੀਂ ਮੰਗ ਕਰਦੇ ਹਾਂ ਵੀਹ ਹਜ਼ਾਰ ਹੁਣ ਦੇ, ਤੀਹ ਹਜ਼ਾਰ ਗਿਰਦੌਰੀਆਂ ਤੋਂ ਬਾਅਦ ਦੇ ਦੀ, ਤੇ ਦੇਣਾ ਇਹਨੇ ਚੁਆਨੀ ਨਹੀਂ। ਤੇ ਬਾਹਰ ਵੀ ਬੈਠੇ ਸੰਗਠਨਾਂ ਨੂੰ ਮੈਂ ਬੇਨਤੀ ਕਰੂੰਗਾ, ਗਰੀਬ ਬੰਦਿਆਂ ਦੀ ਮਦਦ ਕਰੋ, ਤਗੜੇ ਹੋ ਕੇ ਖੇਤ ਮਜ਼ਦੂਰਾਂ ਦੀ, ਕਿਸਾਨਾਂ ਦੀ ਮਦਦ ਕਰੋ। ਬਟ ਜਿਹੜਾ ਇਹ ਤੁਹਾਨੂੰ ਕਹਿੰਦਾ ਮੇਰੇ ਖਜ਼ਾਨੇ 'ਚ ਘੱਲੋ ਪੈਸੇ, ਇਹਦੇ ਕੋਲ ਬਚ ਕੇ ਸਿੱਧਾ ਲਾਭਪਾਤਰੀਆਂ ਦੇ ਖਾਤੇ। ਸਾਨੂੰ ਨਹੀਂ ਛੇੜਨੀ ਚਾਹੀਦੀ ਕੰਟਰੋਵਰਸੀ ਜਿਹਦੇ ਨਾਲ ਇਹ ਕਹਿਣ ਕਿ ਜਾਣਬੁੱਝ ਕੇ ਜੇ ਕੰਮ ਹੋਇਆ ਤੇ ਨਾ ਸਾਡੀ ਅਸੈਂਬਲੀ ਸੈਸ਼ਨ ਆ ਰਿਹਾ ਕਿ ਚੋਰਾਂ ਦੀ ਸਰਕਾਰ ਨੂੰ ਪਹਿਲੇ ਲੰਮੇ ਪਾਵਾਂਗੇ। ਢਾਈ ਸੌ ਕਰੋੜ ਰੁਪਈਆ ਸਾਰਾ ਖਾ ਕੇ ਪੰਜਾਬ ਡੁਬੋਤਾ ਇਹਨਾਂ ਨੇ। ਪੱਚੀ ਹਜ਼ਾਰ ਕਰੋੜ ਦਾ ਨੁਕਸਾਨ ਇਹਨਾਂ ਨੇ ਢਾਈ ਸੌ ਕਰੋੜ ਰੁਪਈਆ ਖਾਣ ਪਿੱਛੇ ਪੱਚੀ ਹਜ਼ਾਰ ਕਰੋੜ ਦਾ ਨੁਕਸਾਨ ਕਰ ਦਿੱਤਾ।
ਪੰਜ ਲੱਖ ਏਕੜ ਤੋਂ ਵੱਧ ਫਸਲ ਪ੍ਰਭਾਵਿਤ ਹੋ ਗਈ, ਸਾਢੇ ਤਿੰਨ ਲੱਖ ਤੋਂ ਵੱਧ ਜਾਨਵਰ ਸਾਡਾ ਮਾਰਿਆ ਗਿਆ, ਜ਼ਮੀਨਾਂ 'ਚ ਗਾਰ ਪੈ ਗਈ ਹੈ। ਹੁਣ ਕਹਿੰਦੇ ਰੇਤ ਕਿਸਾਨ ਦੀ ਰੇਤ ਹੋਏਗੀ, ਕਿਸਾਨ ਦੀ ਰੇਤ ਸਵਾਹ ਉਹਦੇ ਤੇ ਭਾਲੇ ਰੇਤ ਤੇ ਵਿਕ ਸਕਦੀ, ਭਲ ਕਿਸ ਤਰ੍ਹਾਂ ਵਿਕਣੀ? ਉਹਦੇ ਕੁਝ ਰੇਤ ਹੈ ਤੇ ਕੁਝ ਉਹਦੇ ਵਿੱਚ ਮਿੱਟੀ ਹੈ ਜੀ।
ਜੀ।
ਇਹਨੂੰ ਮੈਂ ਇਹਨੂੰ ਕਹੂੰਗਾ ਭਗਵੰਤ ਨੂੰ, ਕਿਤੇ ਆ ਕੇ ਤੇ ਵੇਖ ਕਿਹੜੀ ਰੇਤ ਵੇਚਣਗੇ ਕਿਸਾਨ। ਮੈਨੂੰ ਤੇ ਇਹ ਡਰ ਹੈ ਕਿ ਅਗਲੀ ਫਸਲ ਵੀ ਜਿਹੜੀ ਹੈ ਕਣਕ ਦੀ, ਇਹ ਵੀ ਨਹੀਂ ਬੀਜੀ ਜਾਣੀ ਕਿਸੇ ਕੋਲ। ਉਹ ਗਵਰਨਮੈਂਟ ਮਦਦ ਕਰੇ। ਇਹਨੇ ਵੀਹ ਹਜ਼ਾਰ ਵੇਖੋ ਮੰਗਦੇ ਸੀ ਇਹ, ਅਸੀਂ ਸਾਰੋਂ ਪਹਿਲੇ ਡਿਮਾਂਡ ਰੱਖੀ ਸੀ ਪੰਜਾਹ ਹਜ਼ਾਰ ਰੁਪਇਆ ਕਿੱਲੇ ਦਾ ਮੁਆਵਜ਼ਾ ਫਿਰ ਆਪ ਨੇ ਵੀ ਕਿਹਾ ਦੇਣਾ ਚਾਹੀਦਾ।
ਜੀ।
ਹੁਣ ਜਦੋਂ ਵਕਤ ਆਇਆ ਦੇਣ ਦਾ, ਹੁਣ ਕਿਹਾ ਵੀਹ ਹਜ਼ਾਰ ਦੇਵਾਂਗੇ ਕਿੱਲੇ ਦਾ, ਤੇ ਵੀਹ ਹਜ਼ਾਰ ਵੀ ਦੇਵਾਂਗੇ ਗਿਰਦੌਰੀਆਂ ਤੋਂ ਬਾਅਦ। ਤੇ ਮੈਂ ਇਹਨੂੰ ਯਾਦ ਕਰਾਉਣਾ ਚਾਹੁੰਦਾ, ਤੁਹਾਡਾ ਜਿਹੜਾ ਆਪ ਦਾ ਕਨਵੀਨਰ ਹੈ ਕੇਜਰੀਵਾਲ, ਇਹਨੇ ਕਿਹਾ ਸੀ ਕਿ ਵੀਹ ਹਜ਼ਾਰ ਰੁਪਇਆ ਤੇ ਅਸੀਂ ਇਮੀਡੀਏਟਲੀ ਗਿਰਦੌਰੀਆਂ ਤੋਂ ਪਹਿਲੇ ਘੱਲਦਾ, ਤੇ ਅਸੀਂ ਮੰਗ ਕਰਦੇ ਹਾਂ ਵੀਹ ਹਜ਼ਾਰ ਹੁਣ ਦੇ, ਤੀਹ ਹਜ਼ਾਰ ਗਿਰਦੌਰੀਆਂ ਤੋਂ ਬਾਅਦ ਦੇ ਦੀ, ਤੇ ਦੇਣਾ ਇਹਨੇ ਚੁਆਨੀ ਨਹੀਂ। ਤੇ ਬਾਹਰ ਵੀ ਬੈਠੇ ਸੰਗਠਨਾਂ ਨੂੰ ਮੈਂ ਬੇਨਤੀ ਕਰੂੰਗਾ, ਗਰੀਬ ਬੰਦਿਆਂ ਦੀ ਮਦਦ ਕਰੋ, ਤਗੜੇ ਹੋ ਕੇ ਖੇਤ ਮਜ਼ਦੂਰਾਂ ਦੀ, ਕਿਸਾਨਾਂ ਦੀ ਮਦਦ ਕਰੋ। ਬਟ ਜਿਹੜਾ ਇਹ ਤੁਹਾਨੂੰ ਕਹਿੰਦਾ ਮੇਰੇ ਖਜ਼ਾਨੇ 'ਚ ਘੱਲੋ ਪੈਸੇ, ਇਹਦੇ ਕੋਲ ਬਚ ਕੇ ਸਿੱਧਾ ਲਾਭਪਾਤਰੀਆਂ ਦੇ ਖਾਤੇ।